ਹਰਦੇਵ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਬਰਿਆਰ।
ਇਹ ਪਾਣੀ ਬਾਰੇ ਕੀ ਤੁਹਾਡਾ, ਮਤਲਬ ਕਿ ਤੁਸੀਂ ਇਹ ਜਿਹੜਾ ਪਾਣੀ ਤੁਹਾਡੇ ਇਲਾਕੇ 'ਚ ਆਇਆ, ਕਿੱਦਾਂ ਦੇ ਹਾਲਾਤ ਆ ਹੁਣ ਜੀ?
ਹਾਂਜੀ। ਉਹ ਪਾਣੀ ਅਜੇ ਵੀ ਰੋਡਾਂ ਤੇ ਜਿਸ ਦੀ ਵਹਿਣ ਅਜੇ ਵੀ ਚੱਲਣ ਡਿਆ ਜੇ। ਆ ਵੇਖ ਇੱਧਰ, ਆਹ ਰਾਹ ਸਾਰੇ ਬੰਦ ਆ ਜੀ ਇੱਧਰਲਾ।
ਬਾਹਰ ਨਿਕਲੇ ਹੁਣ 10 12 ਦਿਨਾਂ।
ਹਾਂਜੀ।
ਆ 12ਵੇਂ ਦਿਨ ਮੇਰੀ ਲੱਤ ਟੁੱਟੀ ਨੂੰ, ਪੰਜਵੇਂ ਮਹੀਨੇ ਦੀ 8 ਤਰੀਕ ਦੀ ਟੁੱਟੀ ਸੀ। ਤੇ ਅੱਜ ਵੇਖ ਲਓ ਵੀ ਮਤਲਬ 2 ਦਿਨ ਘੱਟ ਰਹਿ ਗਏ ਚੌਵਾਂ ਮਹੀਨਿਆਂ ਚੋਂ।
ਤੇ ਤੁਸੀਂ ਮਤਲਬ ਚੈੱਕ ਅਪ ਕਿੰਨੇ ਦਿਨਾਂ ਬਾਅਦ ਘਰੋਂ ਨਿਕਲੇ ਜੋ? ਕਿੰਨੇ ਦਿਨ ਹੋ ਗਏ ਤੁਹਾਨੂੰ?
ਆ ਅੱਜ ਹੁਣ ਮੇਰੇ ਹਿਸਾਬ ਨਾਲ 12-13 ਦਿਨ ਹੋ ਗਏ ਨੇ ਤੇ ਹੁਣ ਚੱਲੇ ਆ।
ਹੋਰ ਤੁਹਾਡੇ ਘਰ ਦਾ ਕੀ ਹਾਲਾਤ ਆ?
ਘਰ ਦਾ ਜਾ ਕੇ ਵੇਖਿਆ, ਇਦਾਂ ਤਾਂ ਸੱਚ ਮੰਨਣਾ ਨਹੀਂ। ਜੇ ਤੁਸੀਂ ਜਾ ਕੇ ਵੇਖੋ ਵਿੱਚ ਇਹ ਅਲਮਾਰੀਆਂ, ਟਰੰਕ, ਪੇਟੀਆਂ ਮੇਰੇ ਮੁੰਡੇ ਦੀ ਵੱਡੇ ਦੀ ਤੇ ਮੇਰੀ ਘਰ ਦੀ ਤੇ ਮੇਰਾ, ਵੀ ਜਣੇ ਕਮਰੇ 'ਚ ਅਸੀਂ ਰਹਿੰਦੇ ਆ। ਉਹ ਮਾੜੀ ਹਾਲਤ ਹੀ ਆ, ਬਾਲਿਆਂ ਵਾਲੇ ਆ ਪਹਿਲੇ ਹੀ।
ਚੋਆ ਪੈਣ ਡਿਆ ਜੀ।
ਚੋਆ ਪੈ ਪੈ ਕੇ ਨਾ, ਇੱਕ ਦਿਨ ਮੈਂ ਇਹਨੂੰ ਝੂਮ ਨੂੰ ਪੁੱਛੋ, ਬਹਿ ਕੇ ਨਾ ਮੰਜੇ ਦੇ ਵੱਡੇ ਤੇ ਰਾਤ ਕੱਢੀ, ਚਾਰ ਸਵੇਰੇ ਹੀ ਚੋਣ ਲੱਗ ਪਿਆ ਸੀ।
ਚਾਰ ਚੁਫੇਰੇ ਚੋਂਦਾ ਯਾਰ।
ਤਰਪਾਲ ਵੀ ਪਾਈ, ਪਰ ਤਰਪਾਲ ਮਿਲੀ ਨਹੀਂ ਕੋਈ, ਆਪਣੇ ਘਰੋਂ ਪਾਈ, ਮਿਲੀ ਨਹੀਂ ਕੋਈ ਅੱਜ ਤੀਕਰ।
ਤਰਪਾਲ।
ਹਾਂਜੀ।
ਮਾਰਾ ਮੋਟੇ ਬੋਲ।
ਤਰਪਾਲ ਬਾਰੇ ਮੈਂ ਕਿਹਾ ਆਈਆਂ ਜ਼ਰੂਰ ਨੇ ਪਿੰਡ 'ਚ, ਪਰ ਅਜੇ ਤੀਕਰ ਦਿੱਤੀ ਨਹੀਂ। ਕਿਹਾ ਬੜਿਆਂ ਨੂੰ ਆ ਵੀ ਦੇ ਦਿਓ, ਦੇ ਦਿਓ। ਫਿਰ ਸਾਡੇ ਘਰ ਹੀ ਇੱਕ ਲਿਫਾਫਾ ਉਹ ਉੱਤੇ ਪਾਇਆ, ਪਰ ਉਹਦੇ ਨਾਲ ਫੇਰ ਵੀ ਨਹੀਂ ਚੋਣੋਂ ਹਟਿਆ।
ਬਾਕੀ ਤੁਸੀਂ ਮੌਕਾ ਚੈੱਕ
ਬਾਕੀ ਜੇ ਤੁਸੀਂ ਆਖੋ ਉਹ ਮੁੰਡਾ ਰਾਹ ਨੂੰ ਲੈ ਜਾਓ ਤੇ।